ਤੁਹਾਡੀ ਮਿਹਨਤ ਦੀ ਖੁਰਾਕ ਤੇ ਨਿਰਭਰ ਕਰਦਾ ਹੈ ਤੁਹਾਡੇ ਨਤੀਜਿਆਂ ਦਾ ਕੱਦ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਜਿਹੜਾ ਲੈ ਕੇ ਆਏ ਹਾਂ ਨਾ ਵਿਸ਼ਾ, ਉਹ ਵਿਸ਼ਾ ਬੜਾ ਤੁਹਾਡੀ ਜ਼ਿੰਦਗੀ ਦੇ ਨਾਲ ਰਿਲੇਟ ਕਰਦਾ ਹੈ। ਇਹਦੇ ਵਿੱਚ ਜਿਹੜਾ ਅਸੀਂ ਇਹ ਲੈ ਕੇ ਆਏ ਹਾਂ ਕਿ ਤੁਸੀਂ ਨਾ ਕਈ ਵਾਰ ਅਸੀਂ ਜਿਹੜੇ ਜਦੋਂ ਕੰਮ ਕਰ ਰਹੇ ਹੁੰਦੇ ਹਾਂ ਕਿਸੇ ਵੀ ਕੰਮ ਦੇ ਲਈ, ਚਾਹੇ ਉਹ ਕੋਈ ਛੋਟਾ ਕੰਮ ਲਗਾ ਲਓ ਜਾਂ ਜ਼ਿੰਦਗੀ ਦੇ ਰੂਟੀਨ ਵਾਲੇ ਕੰਮ ਵੀ ਲਗਾ ਲਓ ਤੁਸੀਂ, ਜਦੋਂ ਅਸੀਂ ਕਰ ਰਹੇ ਹੁੰਦੇ ਹਾਂ ਤਾਂ ਸਾਨੂੰ ਨਾ ਕਈ ਵਾਰ ਸਾਡਾ ਮਨ ਬੜਾ ਅਸੰਤੁਸ਼ਟ ਹੁੰਦਾ ਹੈ। ਸਾਡਾ ਮਨ ਹੈ ਜਿਹੜਾ, ਉਹ ਸਾਨੂੰ ਇਹ ਲੱਗਦਾ ਹੈ ਕਿ ਸਾਡਾ ਜਿਹੜਾ ਅਵਚੇਤਨ ਮਨ ਹੈ ਨਾ, ਉਹਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਇਹ ਲੱਗ ਰਿਹਾ ਹੈ ਵੀ ਸਾਡੀ ਜ਼ਿੰਦਗੀ ਠੀਕ ਨਹੀਂ ਚੱਲ ਰਹੀ। ਉਹਦੀ ਜਦੋਂ ਤੁਸੀਂ ਜੜ੍ਹ ਤੱਕ ਜਾਓਗੇ ਨਾ, ਤਾਂ ਜੜ੍ਹ ਤੱਕ ਪਹੁੰਚ ਕੇ ਤੁਹਾਨੂੰ ਇੱਕ ਸਿਸਟਮ ਐਵੇਂ ਦਾ ਲੱਗਦਾ ਹੈ ਜਿਹਦੇ ਵਿੱਚ ਤੁਸੀਂ ਮਹਿਸੂਸ ਕਰਦੇ ਹੋ ਕਿ ਯਾਰ, ਮੈਨੂੰ ਨਾ ਨਤੀਜੇ ਉਵੇਂ ਦੇ ਨਹੀਂ ਮਿਲ ਰਹੇ ਜਿਵੇਂ ਦੇ ਚਾਹੀਦੇ ਆ। ਉਹਦਾ ਕਾਰਨ ਸਿਰਫ ਇੱਕੋ ਹੀ ਹੁੰਦਾ ਕਿ ਅਸੀਂ ਐਕਸਪੈਕਟ ਇੰਨਾ ਜ਼ਿਆਦਾ ਕਰ ਲੈਂਦੇ ਹਾਂ ਕਿਸੇ ਚੀਜ਼ ਨੂੰ, ਇੰਨਾ ਮਤਲਬ ਆਪਣੇ ਆਪ ਨੂੰ ਇਹ ਸਮਝ ਲੈਂਦੇ ਹਾਂ ਕਿ ਅਸੀਂ ਇਹ ਕੰਮ ਕਰਾਂਗੇ ਤੇ ਇੰਨੇ ਵਧੀਆ ਨਤੀਜੇ ਇਸ ਚੀਜ਼ ਦੇ ਆਉਣ ਲੱਗ ਜਾਣਗੇ। ਪਰ ਜ਼ਿੰਦਗੀ 'ਚ ਨਾ ਇੱਕ ਚੀਜ਼ ਤੁਸੀਂ ਧਿਆਨ 'ਚ ਰੱਖਣਾ ਹੈ ਕਿ ਜਿਵੇਂ ਆਪਾਂ ਆਮ ਗੱਲ ਨਹੀਂ ਕਰਦੇ ਵੀ ਇਹ ਬੱਚਾ ਹੈ ਜੀ, ਇਹਨੂੰ ਬਚਪਨ ਦੇ ਵਿੱਚ ਜਿਹੜੀ ਖੁਰਾਕ ਹੈ ਉਹ ਵਧੀਆ ਨਹੀਂ ਮਿਲੀ, ਇਸ ਕਰਕੇ ਜਿਹੜਾ ਇਹਦੇ ਵਿੱਚ ਕੋਈ ਕਮੀ ਪੇਸ਼ੀ ਰਹਿ ਗਈ, ਇਹ ਉਸ ਤਰ੍ਹਾਂ ਨਾਲ ਕਿਉਂਕਿ ਸੰਤੁਲਿਤ ਭੋਜਨ ਨਹੀਂ ਮਿਲ ਸਕਿਆ ਇਹਨੂੰ, ਇਸ ਕਰਕੇ ਇਹਦੇ 'ਚ ਕਮੀ ਰਹਿ ਗਈ। ਇਸੇ ਤਰ੍ਹਾਂ ਜਿਹੜੇ ਸਾਡੇ ਨਤੀਜੇ ਹੁੰਦੇ ਆ ਨਾ, ਨਤੀਜੇ ਜਿਹੜੇ ਹੁੰਦੇ ਆ, ਉਹ ਵੀ ਸਾਡੇ ਇੱਕ ਬੱਚਿਆਂ ਦੀ ਤਰ੍ਹਾਂ ਹੁੰਦੇ ਆ। ਉਹ ਵੀ ਡਿਪੈਂਡ ਕਰਦਾ, ਉਹ ਵੀ ਨਿਰਭਰ ਕਰਦੇ ਹੁੰਦੇ ਆ ਤੁਹਾਡੇ ਵੱਲੋਂ ਦਿੱਤੀ ਹੋਈ ਖੁਰਾਕ ਤੇ, ਤੁਹਾਡੇ ਵੱਲੋਂ ਦਿੱਤੀ ਹੋਈ ਮਿਹਨਤ ਦੀ ਖੁਰਾਕ ਤੇ ਇਹ ਚੀਜ਼ ਨਿਰਭਰ ਕਰਦੀ ਹੈ ਕਿ ਤੁਹਾਡੇ ਨਤੀਜਿਆਂ ਦੇ ਕੱਦ ਕਿੱਡੇ ਵੱਡੇ ਹੋਣਗੇ। ਸੋ ਜਦੋਂ ਵੀ ਤੁਹਾਡਾ ਮਨ ਇਹ ਹੋਵੇ ਨਾ, ਤੁਹਾਡੇ ਮਨ ਦੇ ਵਿੱਚ ਇਹ ਗੱਲ ਆਵੇ ਕਿ ਮੈਨੂੰ ਨਾ ਜੀ ਨਹੀਂ, ਮੈਨੂੰ ਨਤੀਜੇ ਵਧੀਆ ਨਹੀਂ ਮਿਲੇ ਕਿਸੇ ਵੀ ਕੰਮ ਦੇ, ਵਪਾਰ ਦੇ ਵੀ ਹੋ ਸਕਦੇ ਆ ਉਹ, ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਲਏ ਹੋਏ ਫੈਸਲਿਆਂ ਦੇ ਨਤੀਜੇ ਵੀ ਹੋ ਸਕਦੇ ਆ, ਤਾਂ ਜਦੋਂ ਵੀ ਤੁਹਾਨੂੰ ਲੱਗੇ ਤਾਂ ਆਪਣੀ ਮਿਹਨਤ ਦੀ ਖੁਰਾਕ ਵੱਲ ਨਿਗਾਹ ਮਾਰੋ ਕਿ ਕਿਤੇ ਉਹਦੇ ਵਿੱਚ ਕਮੀ ਤਾਂ ਨਹੀਂ ਰਹੀ। ਇਹ ਅੱਜ ਤੱਕ ਕਦੇ ਵੀ ਨਹੀਂ ਹੋਇਆ ਕਿ ਤੁਹਾਡੀ ਦਿੱਤੀ ਹੋਈ ਮਿਹਨਤ ਦੀ ਖੁਰਾਕ ਤੋਂ ਘੱਟ ਤੁਹਾਨੂੰ ਕਦੇ ਨਤੀਜੇ ਮਿਲ ਜਾਣ ਉਸ ਚੀਜ਼ ਦੇ। ਕਿਤੇ ਨਾ ਕਿਤੇ ਜਾ ਕੇ ਜਦੋਂ ਵੀ ਅਸੀਂ ਉਹਦੀ ਜੜ੍ਹ ਤੱਕ ਪਹੁੰਚਦੇ ਹਾਂ ਤਾਂ ਉਹਦੀ ਜੜ੍ਹ ਜਿਹੜੀ ਹੈ, ਉਹ ਜੜ੍ਹ ਸਾਨੂੰ ਮਿਲਦੀ ਹੈ ਕਿਤੇ ਨਾ ਕਿਤੇ ਜਾ ਕੇ ਕਿ ਸਾਡੀ ਮਿਹਨਤ ਦੀ ਖੁਰਾਕ ਘੱਟ ਰਹਿ ਗਈ। ਪਰ ਸਾਡਾ ਜਿਹੜਾ ਮਨ ਹੈ ਨਾ, ਸਾਡਾ ਮਨ ਆਪਣੇ ਆਪ ਨੂੰ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦਾ। ਉਹਦਾ ਕਾਰਨ ਕੀ ਹੈ ਕਿ ਸਾਡੇ ਮਨ ਦੇ ਵਿੱਚ ਨਾ ਇੱਕ ਵਹਿਮ ਹੁੰਦਾ, I am the best. ਤੁਸੀਂ ਕਦੇ ਵੀ ਕਿਸੇ ਬੰਦੇ ਨਾਲ ਗੱਲ ਕਰੋ, ਕਹੂਗਾ ਦੇਖੋ ਜੀ ਮੇਰੀ ਮਿਹਨਤ।